ਰਾਜ, ਤੂੰ ਨਹਾ ਕੇ ਫੋਨ ਫੜ ਕੇ ਬੈਠੀ ਆ, ਚਾਹ ਨੀ ਬਣਾਈ ਕੱਪ?
ਨਹੀਂ ਮੰਮੀ, ਅਜੇ ਨਹੀਂ ਬਣਾਈ, ਬਣਾ ਦਿੰਨੀ ਆ। ਉਹ ਨਾ ਮੈਂ WhatsApp ਤੇ ਸਟੇਟਸ ਪਾਉਣ ਡਈ ਹਾਂ, ਪਾ ਕੇ ਫਿਰ ਬਣਾ ਦਿੰਨੀ ਆ।
ਪਹਿਲੀਆਂ ਬੀਬੀਆਂ ਨਾ ਸਵੇਰੇ ਉੱਠ ਕੇ ਗੁਰਦੁਆਰੇ ਜਾ ਕੇ ਮੱਥਾ ਟੇਕਦੀਆਂ ਹੁੰਦੀਆਂ ਸੀ, ਤੇ ਅੱਜ ਕੱਲ੍ਹ ਦੀਆਂ ਕੁੜੀਆਂ ਪਹਿਲਾਂ ਫੋਨ ਨੂੰ ਮੱਥਾ ਟੇਕਦੀਆਂ ਤੇ ਫਿਰ ਕੋਈ ਕੰਮ ਕਰਦੀਆਂ।
ਫੋਨ ਕਿਹਦਾ ਆਉਣ ਡਿਆ? ਭੂਆ ਜੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਤੇ ਠੀਕ ਆ, ਸਟੇਟਸ ਕਿੱਦਾਂ ਦਾ ਪਾਇਆ ਵਾ ਰਾਜ ਨੇ?
ਭੂਆ ਜੀ, ਕਿਹੜਾ ਸਟੇਟਸ?
ਤੂੰ ਵੇਖਿਆ ਹੀ ਨਹੀਂ ਆ?
ਨਹੀਂ ਭੂਆ ਜੀ, ਮੈਂ ਨਹੀਂ ਵੇਖਿਆ।
ਮੈਨੂੰ ਤੇ ਤੇਰੇ ਫੁੱਫੜ ਨੇ ਲਿਆ ਕੇ ਵਿਖਾਇਆ, ਆਂਦੇ ਇਹਨਾਂ ਘਰ ਕੋਈ ਲੜਾਈ ਹੋਈ ਆ, ਸਟੇਟਸ ਵੇਖ ਉਹਨੇ ਕਿੱਦਾਂ ਦਾ ਪਾਇਆ। ਮੈਂ ਤੇ ਸਟੇਟਸ ਵੇਖ ਕੇ ਹੈਰਾਨ ਹੀ ਹੋ ਗਈ ਆ। ਮੈਂ ਕਿਹਾ ਮੈਨੂੰ ਤੇ ਪਤਾ ਨਹੀਂ, ਮੈਂ ਮਨਪ੍ਰੀਤ ਨੂੰ ਪੁੱਛਦੀ ਆ।
ਭੂਆ ਜੀ, ਪਾਇਆ ਕਿੰਨੇ ਆ?
ਨੀ ਰਾਜ ਨੇ ਪਾਇਆ ਵਾ।
ਅੱਛਾ ਭੂਆ, ਕੋਈ ਨਹੀਂ ਭੂਆ ਜੀ, ਮੈਂ ਵੇਖਦੀ ਆ ਨਾ, ਫਿਰ ਮੈਂ ਦੱਸਦੀ ਆ ਤੁਹਾਨੂੰ। ਚਲੋ ਠੀਕ ਹੈ, ਮੈਂ ਵੇਖਦੀ ਆ ਨਾ। ਓ ਹਾਏ, ਆਹ ਕਿੱਦਾਂ ਦਾ ਭਾਬੀ ਨੇ ਪਾਇਆ? ਲਾਵਾਂ ਭਲਾ ਮੰਮੀ ਨੂੰ ਫੋਨ, ਅੱਗੇ ਤੇ ਭਾਬੀ ਨੇ ਇਦਾਂ ਦਾ ਸਟੇਟਸ ਲਾਇਆ ਨਹੀਂ ਆ। ਮੰਮੀ ਨੂੰ ਪੁੱਛਦੀ ਆ ਕੀ ਗੱਲ ਹੋਈ ਹੈ।
ਮਨਪ੍ਰੀਤ ਦਾ ਫੋਨ ਸਵੇਰੇ ਹੀ। ਹੈਲੋ।
ਹੈਲੋ ਮੰਮੀ, ਕੀ ਹਾਲ ਆ?
ਠੀਕ ਠਾਕ, ਵਧੀਆ ਵਾ, ਤੂੰ ਸੁਣਾ, ਤੇਰਾ ਕੀ ਹਾਲ ਆ?
ਮੇਰਾ ਤੇ ਹਾਲ ਮੰਮੀ ਜੀ ਠੀਕ ਆ। ਮੈਨੂੰ ਇਹ ਦੱਸੋ, ਘਰ ਦੇ ਵਿੱਚ ਕੋਈ ਗੱਲ ਹੋਈ ਆ?
ਘਰ 'ਚ? ਘਰ 'ਚ ਤਾਂ ਕੋਈ ਗੱਲ ਨਹੀਂ ਹੋਈ ਮਨਪ੍ਰੀਤ, ਕੀ ਹੋਇਆ?
ਮੰਮੀ ਜੀ, ਭਾਬੀ ਨੇ ਸਟੇਟਸ ਕਿੱਦਾਂ ਦਾ ਲਾਇਆ ਵਾ, ਤੁਸੀਂ ਵੇਖਿਆ ਨਹੀਂ ਆ? ਵੇਖੋ ਤਾਂ ਸਹੀ ਜਰਾ ਕੁ।
ਕਿਹੜਾ ਸਟੇਟਸ? ਮੈਂ ਤਾਂ ਵੇਖਿਆ ਨਹੀਂ, ਮੈਂ ਤਾਂ ਫੋਨ ਹੀ ਨਹੀਂ ਫੜਿਆ ਸਵੇਰ ਦਾ ਤੇ।
ਮੰਮੀ ਜੀ, WhatsApp ਖੋਲੋ ਤੇ ਉਹਦੇ ਉੱਤੇ ਵੇਖੋ ਭਾਬੀ ਨੇ ਸਟੇਟਸ ਕਿੱਦਾਂ ਦਾ ਲਾਇਆ ਵਾ। ਮੈਨੂੰ ਤੇ ਭੂਆ ਜੀ ਨੇ ਫੋਨ ਕੀਤਾ ਤੇ ਭੂਆ ਜੀ ਵੀ ਕਹਿਣ ਡੇ, ਮੈਨੂੰ ਤੇ ਤੇਰੇ ਫੁੱਫੜ ਜੀ ਨੇ ਦੱਸਿਆ ਕਿ ਇਹਨਾਂ ਦੀ ਵਹੁਟੀ ਨੇ ਅੱਜ ਸਟੇਟਸ ਕਿੱਦਾਂ ਦਾ ਲਾਇਆ ਵਾ, ਵੇਖੋ ਤਾਂ ਸਹੀ।
ਅੱਛਾ, ਨਹੀਂ ਮੈਂ ਤਾਂ ਵੇਖਿਆ ਨਹੀਂ ਆ, ਮੈਂ ਵੇਖਦੀ ਆ ਨਾ ਭਲਾ। ਚਲੋ ਮੈਂ ਵੇਖਾਂ ਤਾਂ ਸਹੀ ਕਿਹੜਾ ਪਾਇਆ ਸਟੇਟਸ ਇਹਨੇ। ਹੈਂ, ਆਹ ਸਾਰੀਆਂ ਗੱਲਾਂ ਮੇਰੇ ਤੇ ਲਿਖੀਆਂ। ਦੱਸ ਮੈਂ ਇਹਨੂੰ ਕੀ ਕਹਿ ਤਾ ਈ? ਇੱਕ ਚਾਹ ਦਾ ਕੱਪ ਮੰਗਿਆ ਹੀ ਇਹ ਤੋਂ, ਤੇ ਆਹ ਵੇਖ ਕੀ ਬਣਾ ਕੇ ਪਾਤਾ ਈ ਇਹਨੇ ਸਟੇਟਸ ਐਡਾ ਵੱਡਾ। ਦੱਸ ਤੇ ਕਿੱਥੋਂ ਤੱਕ ਗੱਲ ਪਹੁੰਚ ਗਈ, ਇਹਦੀ ਭੂਆ ਨੂੰ ਵੀ ਪਤਾ ਲੱਗ ਗਿਆ ਈ ਤੇ ਉਹਨੇ ਫੋਨ ਮਨਪ੍ਰੀਤ ਨੂੰ ਕੀਤਾ ਈ। ਹੈਂ, ਦੱਸ ਹੈ, ਅੱਜ ਕੱਲ੍ਹ ਦੇ ਨਿਆਣੇ ਵੇਖੋ ਨਿੱਕੀ ਨਿੱਕੀ ਗੱਲ ਦਾ ਸਟੇਟਸ ਬਣਾ ਕੇ ਲਾ ਦਿੰਦੇ ਆ। ਮੈਂ ਕਰਦੀ ਨਾ ਕਮਲ ਨੂੰ ਫੋਨ, ਉਹ ਪੁੱਛੂਗਾ ਆਣ ਕੇ, ਮੈਂ ਨੀ ਇਹਨੂੰ ਕੁਛ ਵੀ ਕਹਿਣਾ, ਆਪੇ ਗੱਲ ਕਰੂਗਾ ਆਣ ਕੇ। ਹੈਲੋ, ਹਾਂ ਕਮਲ, ਆ ਵੇਖ ਤੇਰੀ ਘਰ ਦੀ ਨੇ ਸਟੇਟਸ ਕਿਸ ਤਰ੍ਹਾਂ ਦਾ ਪਾਇਆ ਈ। ਮੈਂ ਇਹਨੂੰ ਕੀ ਕਹਿ ਤਾ ਈ ਸਵੇਰੇ ਸਵੇਰੇ? ਦੱਸ, ਆ ਵੇਖ ਲੈ, ਤੂੰ ਆਪ ਹੀ ਵੇਖ ਲੈ ਤੇ ਆਪ ਹੀ ਪੁੱਛ ਲੈ, ਮੈਂ ਨੀ ਕੋਈ ਗੱਲ ਕਰਨੀ।
ਆਹੋ, ਕਰ ਲਾ ਗੱਲ ਫਿਰ ਆਪੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਠੀਕ ਹੈ, ਵਧੀਆ, ਤੂੰ ਸੁਣਾ?
ਵਧੀਆ, ਠੀਕ ਠਾਕ। ਕਿੱਥੇ ਗਈ ਰੇ ਦੀਦੀ?
ਇੱਥੇ ਨਹੀਂ ਦੀਦੀ ਕਿਆ?
ਬੜਾ ਗੁੱਸੇ ਨਾਲ ਬੋਲ ਕਹਿਣ ਡੇ ਜੇ।
ਨਹੀਂ, ਮੈਂ ਗੁੱਸੇ ਨਾਲ ਕਹਿਣ ਡਈ।
ਕੀ ਗੱਲ ਆਂਟੀ, ਕੋਈ ਗੱਲ ਹੋਈ ਆ?
ਨਹੀਂ ਨਹੀਂ, ਗੱਲ ਕੀ ਹੋਣੀ ਆ, ਕੋਈ ਗੱਲ ਵੀ ਨਹੀਂ ਹੋਈ।
ਲੈ ਆਂਟੀ, ਉਧਰ ਸਾਰੀ ਗਲੀ 'ਚ ਰੌਲਾ ਪਿਆ ਵਾ ਕਿ ਇਹਨਾਂ ਦੀ ਨੂੰਹ ਨੇ ਸਟੇਟਸ ਕਿੱਦਾਂ ਦਾ ਲਾਇਆ ਵਾ।
ਨੀ ਗਲੀ ਵਾਲਿਆਂ ਨੂੰ ਤਾਂ ਬਹਾਨਾ ਚਾਹੀਦਾ ਕੋਈ ਗੱਲ ਬਣਾਉਣ ਦਾ।
ਗਲੀ ਵਾਲੀਆਂ ਬੜੀਆਂ ਗੱਲਾਂ ਕਰਨ ਡਈਆਂ ਤੇ ਮੈਂ ਕਿਹਾ ਚੱਲ ਮੈਂ ਆਂਟੀ ਨੂੰ ਪੁੱਛ ਕੇ ਆਉਣੀ ਆ ਵੀ ਕੀ ਗੱਲ ਹੋਈ ਆ।
ਕਰਨ ਦੇ ਜਿਹੜੀਆਂ ਗੱਲਾਂ ਕਰਦੀਆਂ, ਸਾਡੇ ਘਰ ਕੋਈ ਗੱਲਬਾਤ ਨਹੀਂ ਹੋਈ। ਨੀ ਤੂੰ ਕਹਿੰਦੀ ਗਲੀ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ, ਗਲੀ ਵਾਲਿਆਂ ਕੋਲ ਨੰਬਰ ਕਿੱਥੋਂ ਆਇਆ ਰਾਜ ਦਾ?
ਉਹ ਰਾਜ ਨੇ ਹੀ ਆਂਟੀ ਜੀ ਗਰੁੱਪ ਬਣਾਇਆ ਵਾ, ਤੋ ਇੱਕ ਜਣਾ ਪਾਉਂਦਾ ਨਾ, ਸਾਰਿਆਂ ਨੂੰ ਸੋ ਹੁੰਦਾ ਸਟੇਟਸ।
ਇੱਕ ਤੇ ਆਹ ਬੜੇ ਪਖੰਡ ਜਿਹਾ ਤੁਸੀਂ ਕਰਦੀਆਂ ਜੇ, ਜਿਹੜੇ ਗਰੁੱਪ ਬਣਾਉਂਦੀਆਂ ਜੇ।
ਚੰਗਾ ਮੈਂ ਜਾਨੀ, ਤੁਸੀਂ ਤੇ ਗਰਮ ਹੀ ਬੜਾ ਬੋਲਣ ਡਏ ਜੇ ਤੇ।
ਕਿੱਡੀ ਆਈ ਆ ਸਵਾਦ ਲੈਣ, ਮੇਰੇ ਕੋਲ ਭੇਤ ਲੈਣ ਡਈ ਆ, ਤੁਹਾਡੇ ਘਰ ਕੀ ਹੋਇਆ ਕੀ ਆ, ਜੋ ਮਰਜ਼ੀ ਹੋਇਆ ਹੋਵੇ ਸਾਡੇ ਘਰ। ਹਾਂ, ਕਿੱਡਾ ਸਟੇਟਸ ਲਾਈ ਆ ਨਾ ਸਵੇਰ ਦੀ। ਇੱਕ ਤੇ ਨਾ ਆਹ ਮੋਬਾਈਲਾਂ ਨੇ ਬੇੜਾ ਹੀ ਗਰਕ ਕਰ ਦਿੱਤਾ ਦੁਨੀਆ ਦਾ। ਮਾੜੀ ਜਿਹੀ ਘਰ ਦੇ ਵਿੱਚ ਗੱਲ ਹੁੰਦੀ ਨਹੀਂ ਆ ਤੇ ਚੁੱਕ ਸਟੇਟਸ ਲਾ ਦਿੰਦੇ, ਮਾੜੀ ਜਿਹੀ ਗੱਲ ਹੁੰਦੀ ਨਹੀਂ ਚੁੱਕ ਸਟੇਟਸ ਲਾ ਦਿੰਦੇ ਆ। ਜਿਹਨੂੰ ਨਹੀਂ ਪਤਾ ਲੱਗਣਾ ਉਹਨੂੰ ਹੀ ਪਤਾ ਲੱਗਦਾ ਸਾਰੀਆਂ ਗੱਲਾਂ ਦਾ। 100 ਪੜਦੇ ਹੁੰਦੇ ਘਰਾਂ ਦੇ, ਕੋਈ ਗੱਲ ਦੱਸਣ ਵਾਲੀ ਹੁੰਦੀ, ਕੋਈ ਨਹੀਂ ਦੱਸਣ ਵਾਲੀ ਹੁੰਦੀ, ਉਹ ਵੀ ਸਟੇਟਸਾਂ ਤੇ ਕਰ ਕਰਕੇ ਤੇ ਇੱਕ ਦੂਜੇ ਨੂੰ ਦੱਸਦੀਆਂ ਵਾ ਵੀ ਆਹ ਕੁਛ ਹੋਇਆ ਸਾਡੇ ਘਰ 'ਚ। ਨਾ ਸਟੇਟਸ ਲਾਉਂਦੀ ਤੇ ਨਾ ਇੰਨਾ ਰੌਲਾ ਪੈਂਦਾ।
ਰਾਜ, ਪਾਣੀ ਲਿਆਈ।
ਹਾਂਜੀ, ਲਿਆਉਣੀ।
ਮੈਂ ਆ ਗਈ, ਮੈਂ ਪੁੱਛਦੀ ਇਹਨੂੰ ਵੀ ਵੇਖਿਆ ਭਲਾ ਇਹਨੇ ਸਟੇਟਸ ਕਿਆ ਵਾ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਹਾਂ ਵੇ, ਵੇਖਿਆ ਹੀ?
ਕੀ?
ਹਾਏ ਹਾਏ, ਵੀ ਤੈਨੂੰ ਮੈਂ ਸਵੇਰ ਦਾ ਫੋਨ ਕੀਤਾ ਵਾ ਵੀ ਸਟੇਟਸ ਵੇਖ ਤੇਰੀ ਘਰ ਦੀ ਨੇ ਕੀ ਪਾਇਆ, ਤੇ ਤੂੰ ਕਹੀ ਜਾਂਦਾ ਕੀ?
ਉਹ ਮੰਮੀ, ਕੰਮ ਤੋਂ ਇੰਨਾ ਟਾਈਮ ਲੱਗਦਾ ਤੇ ਕਿੱਥੋਂ ਸਟੇਟਸ ਵੇਖਾਂ? ਲਿਆ ਵੇਖ ਲੈਣਾ ਕੀ ਪਾਇਆ ਇਹਨੇ।
ਵੇਖ ਲੈਣਾ ਕੀ ਆ, ਤੇਰੀ ਭੂਆ ਦਾ ਫੋਨ ਤੇਰੀ ਭੈਣ ਨੂੰ ਗਿਆ, ਮਾਸੀ ਤੇਰੀ ਦਾ ਫੋਨ ਮੈਨੂੰ ਆ ਗਿਆ ਵੀ ਤੇਰੀ ਨੂੰਹ ਨੇ ਸਟੇਟਸ ਪਾਇਆ, ਤੁਹਾਡੇ 'ਚ ਕੀ ਗੱਲ ਹੋਈ ਆ? ਮੈਂ ਕਿਹਾ ਸਾਡੇ 'ਚ ਤਾਂ ਕੋਈ ਗੱਲ ਨਹੀਂ ਹੋਈ। ਆ ਚੰਦਰੀ ਗਵਾਂਢਣ ਜਿਹੜੀ, ਜਿਹਨੂੰ ਭਾਬੀ ਬਣਾਈ ਫਿਰਦਾ ਵਾ, ਉਹ ਵੀ ਸਵਾਦ ਲੈਣ ਆਈ ਸਵੇਰੇ। ਮੈਨੂੰ ਕਹਿੰਦੀ ਆਂਟੀ ਜੀ ਤੁਹਾਡੀ ਨੂੰਹ ਨੇ ਸਟੇਟਸ ਵੇਖੋ ਕੀ ਪਾਇਆ, ਤੁਹਾਡੇ 'ਚ ਕੀ ਗੱਲਬਾਤ ਹੋਈ ਆ? ਉਹ ਮੈਂ ਕਿਹਾ ਜਾ ਨੀ ਭੈਣਾ, ਸਾਡੇ 'ਚ ਕੋਈ ਗੱਲਬਾਤ ਨਹੀਂ ਹੋਈ।
ਤੇ ਚੰਗਾ ਕੀਤਾ ਫਿਰ, ਜਾ ਨਹੀਂ ਭੈਣਾ ਕਹਿਤਾ ਤੇ।
ਤੇ ਉਹਨਾਂ ਦੇ ਕਈਆਂ ਘਰ ਜਾਣਾ ਨਾ ਹੁਣ।
ਜਾਣ ਦੋ ਫਿਰ।
ਲੈ, ਤੂੰ ਤਾਂ ਸਹਿਜ ਨਾਲ ਕਹਿ ਤਾ ਜਾਣ ਦੋ ਫਿਰ। ਉਹਨਾਂ ਨੇ ਨਾ ਚੁੱਪ ਕੀਤੀ ਰਹਿਣਾ, ਉਹਨਾਂ ਸਾਰੀ ਗਲੀ 'ਚ ਰੌਲਾ ਪਾਉਣਾ ਵਾ ਵੀ ਇਹਨਾਂ ਦੇ ਘਰ ਅੱਜ ਕੋਈ ਗੱਲਬਾਤ ਹੋਈ ਆ, ਇਹਦੀ ਨੂੰਹ ਦਾ ਸਟੇਟਸ ਵੇਖੋ, ਆਪਣੀ ਸੱਸ ਤੇ ਪਾਇਆ ਉਹਨੇ।
ਕੀ ਆ ਸਟੇਟਸ? ਕੁਛ ਵੀ ਨਹੀਂ ਹੈਗਾ।
ਤੇਰੇ ਵਾਸਤੇ ਕੁਛ ਵੀ ਨਹੀਂ ਆ, ਮੈਨੂੰ ਅੱਗ ਲੱਗੀ ਪਈ ਆ, ਤੂੰ ਮਾਨਾ ਕੁਛ ਵੀ ਨਹੀਂ ਆ। ਤੂੰ ਤੇ ਉਹਦੀ ਹੀ ਸਾਈਡ ਲੈਣੀ ਆ, ਮੇਰੇ ਵੱਲ ਦੀ ਗੱਲ ਥੋੜੀ ਕਰਨੀ ਆ।
ਚੱਲ ਚੰਗਾ, ਪੁੱਛ ਲੈਣਾ, ਚੁੱਪ ਕੀਤੇ ਰਹੋ। ਰਾਜ, ਰਾਜ।
ਹਾਂਜੀ।
ਇੱਧਰ ਆਈ, ਗੱਲ ਸੁਣੀ।
ਆਉਂਦੀ ਆ। ਹਾਂਜੀ, ਬੁਲਾਇਆ ਜੇ?
ਆਹੋ, ਆ ਕਿਹੜਾ WhatsApp ਤੇ ਸਟੇਟਸ ਪਾਇਆ ਤੂੰ ਜਿਹਦਾ ਇੰਨਾ ਰੌਲਾ ਪਿਆ ਵਾ?
ਸਟੇਟਸ? ਕਿਹੜਾ ਸਟੇਟਸ?
ਆ ਜਿਹੜਾ WhatsApp ਤੇ ਪਾਇਆ ਸੀ, ਵਿਖਾਵਾਂ?
ਦਿਖਾਓ ਹੁਣ ਭਲਾ, ਮੈਨੂੰ ਤੇ ਚੇਤਾ ਵੀ ਨਹੀਂ ਕਿਹੜਾ ਸਟੇਟਸ ਪਾਇਆ ਵਾ।
ਆ ਵੇਖ।
ਕੀ ਹੋਇਆ ਸਟੇਟਸ ਨੂੰ?
ਲੈ, ਆਂਦੀ ਕੀ ਹੋਇਆ ਸਟੇਟਸ ਨੂੰ? ਆ ਸਾਰੇ ਰਿਸ਼ਤੇਦਾਰਾਂ ਦੇ ਤੇ ਫੋਨ ਆਉਣ ਡਏ ਆ। ਤੂੰ ਪਵਾੜਾ ਪਾਇਆ ਇੱਕ ਸਟੇਟਸ ਪਾ ਕੇ। ਕੀ ਮੈਂ ਤੇਰੇ ਕੋਲ ਇੱਕ ਕੱਪ ਚਾਹ ਦਾ ਹੀ ਮੰਗ ਲਿਆ ਸੀ ਨਾ ਸਵੇਰੇ, ਤੇ ਤੂੰ ਚੁੱਕ ਕੇ ਸਟੇਟਸ ਪਾਉਣੇ ਸ਼ੁਰੂ ਕਰ ਦਿੱਤੇ।
ਤੇ ਮੈਂ ਗਲਤ ਕੀ ਪਾਇਆ? ਨਾਲੇ ਮੈਂ ਤੁਹਾਡੇ ਤੇ ਥੋੜਾ ਕੁਝ ਪਾਇਆ ਵਾ, ਤੁਸੀਂ ਆਪਣੇ ਤੇ ਕਿਉਂ ਲੈ ਗਏ ਜੇ ਗੱਲ?
ਨਹੀਂ ਜਾ ਨਹੀਂ, ਉਹ ਗਵਾਂਢਣ ਵੀ ਆਈ ਸੀ ਮੈਨੂੰ ਕਹਿਣ ਵਾਸਤੇ ਵੀ ਤੁਹਾਡੀ ਨੂੰਹ ਸੱਸ ਦੀ ਲੜਾਈ ਹੋਈ ਅੱਜ।
ਮੰਮੀ, ਉਹਦਾ ਤੇ ਕੰਮ ਹੀ ਇਹੋ ਘਰ ਘਰ ਚ ਅੱਗ ਲਾਉਣਾ, ਤੇ ਨਾਲੇ ਸਟੇਟਸ ਮੈਂ ਪਾਇਆ, ਰਿਸ਼ਤੇਦਾਰਾਂ ਨੂੰ ਕਾਹਦੀ ਪੀੜ ਹੋਈ ਭਲਾ? ਤੁਸੀਂ ਮੈਨੂੰ ਤਾਂ ਕਮ ਸੇ ਕਮ ਪੁੱਛ ਲੈਂਦੇ ਹੋ। ਉਹ ਜਿਹੜੀ ਮੇਰੀ ਫਰੈਂਡ ਨਹੀਂ ਆ, ਜਿਹੜੀ ਕਿੰਨੀ ਵਾਰੀ ਮੈਨੂੰ ਦਿਹਾੜੀ 'ਚ ਫੋਨ ਕਰਦੀ ਆ, ਉਹਦਾ ਅੱਜ ਬਰਥਡੇ ਸੀ, ਉਹਨੇ ਮੈਨੂੰ ਬਰਥਡੇ ਤੇ ਨਹੀਂ ਸੱਦਿਆ ਤੇ ਮੈਂ ਸਟੇਟਸ ਲਾਤਾ। ਤੇ ਨਾਲੇ ਮੈਂ ਤੁਹਾਨੂੰ ਸਵੇਰੇ ਦੱਸਿਆ ਵੀ ਸੀ ਮੈਂ ਸਟੇਟਸ ਲਾਉਣ ਲੱਗੀ ਆ। ਇੰਨੀ ਜਿੰਨੀ ਗੱਲ ਦਾ ਏਡਾ ਵੱਡਾ ਇਸ਼ੂ ਬਣਾਤਾ ਸਾਰੇ ਰਿਸ਼ਤੇਦਾਰਾਂ ਨੇ।
ਆ ਵੇਖ ਲੈ ਮੰਮੀ, ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਸਟੇਟਸ ਉਹਨੇ ਕਾਹਦੇ ਵਾਸਤੇ ਲਾਇਆ ਤੇ ਤੁਸੀਂ ਆਪਣੇ ਸਮਝ ਕੇ ਬਹਿ ਗਏ ਵੀ ਤੁਹਾਡੇ ਕਰਕੇ ਲਾਇਆ ਉਹਨੇ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਆਂਢ ਗੁਆਂਢ ਨੂੰ ਕੀ ਪ੍ਰੋਬਲਮ ਆ। ਕਿਸੇ ਦਾ ਸਟੇਟਸ ਲੱਗਾ, ਕਿਸੇ ਦਾ ਨਹੀਂ ਲੱਗਾ। ਕਿਸ ਤਰ੍ਹਾਂ ਗੱਲ ਕਿੱਥੇ ਦੀ ਕਿੱਥੇ ਪਹੁੰਚਾਤੀ ਉਹਨਾਂ ਨੇ। ਤੇ ਤੁਸੀਂ ਵੀ ਆਪਣੇ ਦਿਮਾਗ 'ਤੇ ਟੈਨਸ਼ਨ ਲੈਣ ਡਏ ਸਟੇਟਸ ਦੀ। ਜਾ ਰਾਜ, ਚਾਹ ਬਣਾ ਕੇ ਲਿਆ, ਸਿਰ ਪੀੜ ਲਾਤੀ ਆਉਂਦੇ ਦੀ।
ਬਣਾ ਕੇ ਲਿਆਉਣੀ ਮੈਂ।
ਤੇ ਲੈ ਮੈਂ ਵੀ ਲਾਉਣੀ ਅੱਜ ਸਟੇਟਸ, ਮੈਂ ਕਦੇ ਲਾਇਆ ਨੀ, ਲਾ ਕੇ ਵੇਖਦੀ ਨਾ ਭਲਾ।
ਹਾਂ, ਲਾਓ ਲਾਓ, ਤੁਸੀਂ ਵੀ ਲਾਓ।
ਲੈ ਮੈਂ ਵੀ ਪਾਉਂਦੀ ਨਾ ਇੱਕ ਸਟੇਟਸ, ਪਾ ਕੇ ਵੇਖਦੀ ਮੈਂ ਵੀ।
ਆਹ ਵੇਖ ਲਿਓ ਇੱਧਰ।
ਕੀ ਆ?
ਆਹ ਵੇਖ ਲਓ, ਮੰਮੀ ਨੇ ਕਿਦਾਂ ਦਾ ਸਟੇਟਸ ਪਾਇਆ ਜੇ। ਹੁਣ ਮੈਂ ਵੀ ਕਰਾਂ ਰਿਸ਼ਤੇਦਾਰਾਂ ਨੂੰ ਫੋਨ?
ਮੈਂ ਤੈਨੂੰ ਸਟੇਟਸ ਨਾ ਕਢਾਣਾ ਪਹਿਲਾਂ ਤੁਹਾਨੂੰ ਦੋਵਾਂ ਜਾਣੀਆਂ ਨੂੰ। ਨਿਕਲ ਜਾ ਮੇਰੇ ਲਾਗੋਂ। ਕਦੀ ਉਹ ਆ ਜਾਂਦੀ, ਕਦੀ ਉਹ ਆ ਜਾਂਦੀ ਹੈ। ਦਿਮਾਗ ਖਰਾਬ ਕੀਤਾ, ਸਟੇਟਸ ਕਾਹਦੇ ਹੋ ਗਏ ਨਾ, ਦਿਮਾਗ ਖਰਾਬ ਹੋ ਗਿਆ ਨਾ ਦੋਵਾਂ ਜਣੀਆਂ ਦਾ।